Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਜਗਸੀਰ ਸਿੰਘ ਦੇ ਨਾਲ। ਸੋ ਅੱਜ ਯੋਗਾ ਡੇ ਸਾਡੇ ਘੱਗੇ ਦੇ ਵਿੱਚ ਜੋ ਮਨਾਇਆ ਗਿਆ ਹੈ, ਇਹ ਇੱਕੀ ਜੂਨ ਨੂੰ ਜੋ ਯੋਗਾ ਦਿਵਸ ਅ, ਹਰ ਅ, ਮਤਲਬ ਜ਼ਿਲ੍ਹੇ ਦੇ ਵਿੱਚ, ਹਰ ਸ਼ਹਿਰਾਂ ਦੇ ਵਿੱਚ ਜੋ ਮੰਜਾ- ਮਨਾਇਆ ਜਾਂਦਾ। ਅੱਜ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਵੱਲੋਂ ਅੱਜ ਘੱਗੇ ਦੇ ਵਿੱਚ ਯੋਗਾ ਡੇ ਮਨਾਇਆ ਗਿਆ ਹੈ। ਸੋ
ਅੱਜ ਗਿਆਰ੍ਹਵੇਂ ਅੰਤਰਰਾਸ਼ਟਰੀ ਯੋਗਾ ਦਿਵਸ ਦੇ ਮੌਕੇ ਤੇ ਪੂਰੇ ਦੇਸ਼ ਵਾਸੀਆਂ ਨੂੰ ਇਸ ਯੋਗਾ ਦਿਵਸ ਦੀਆਂ ਜੋ ਸ਼ੁਭਕਾਮਨਾਵਾਂ ਦਿੰਦਾ। ਸੋ ਮੈਂ ਕਹਿਣਾ ਚਾਹੁੰਦਾ ਕਿ ਯੋਗਾ ਦਿਵਸ ਪਹਿਲਾਂ ਵੀ ਮਨਾਏ ਜਾ ਸਕਦੇ ਸੀ, ਸਿੱਖਿਆ ਟ੍ਰੇਨਰ ਪਹਿਲਾਂ ਵੀ ਰੱਖੇ ਜਾ ਸਕਦੇ ਸੀ, ਸਿੱਖਿਆ ਕ੍ਰਾਂਤੀ ਮੁਹਿੰਮ ਪਹਿਲਾਂ ਵੀ ਚਲਾਈ ਜਾ ਸਕਦੀ ਸੀ, ਯੁੱਧ ਨਸ਼ਿਆਂ ਵਿਰੁੱਧ ਪਹਿਲਾਂ ਵੀ ਚਲਾਇਆ ਜਾ ਸਕਦਾ ਸੀ, ਪਰ ਕੀ ਕੋਈ ਦੱਸਣ ਦੀ ਲੋੜ ਹੈ? ਇਹ ਸਾਫ਼ ਹੈ, ਸਰਕਾਰਾਂ ਦੀਆਂ ਨੀਤਾਂ ਸਾਫ਼ ਨੇ ਤੇ ਇਸੇ ਲਈ ਸਾਡੇ ਸੀ ਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਜੋ ਪੰਜਾਬ ਦੀ ਜਵਾਨੀ ਲਈ ਚਿੰਤਤ ਨੇ, ਇਸੇ ਲਈ ਕਦੇ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਚਲਾਏ ਜਾ ਰਹੇ ਹਨ ਬੱਚਿਆਂ ਨੂੰ ਸਕੂਲਾਂ ਵੱਲ ਪ੍ਰੇਰਿਤ ਕਰਨ ਲਈ, ਕਦੇ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ ਹੈ ਪੰਜਾਬ ਦੀ ਜਵਾਨੀ ਨੂੰ ਬਚਾਉਣ ਦੇ ਲਈ, ਕਦੇ ਇਹ ਯੋਗਸ਼ਾਲਾਵਾਂ ਚਲਾਈਆਂ ਜਾ ਰਹੀਆਂ ਹਨ। ਪਹਿਲਾਂ ਵੀ ਪ੍ਰੋਗਰਾਮ ਹੁੰਦੇ ਸੀ, ਪਰ ਸਾਡੇ ਵਰਗੇ ਪਿੰਡਾਂ ਸ਼ਹਿਰਾਂ 'ਚ ਨਹੀਂ ਸੀ ਪਤਾ, ਸਾਨੂੰ ਪਤਾ ਵੀ ਨਹੀਂ ਸੀ ਕਿ ਇਹ ਯੋਗਸ਼ਾਲਾ ਪ੍ਰੋਗਰਾਮ ਹੁੰਦੇ ਨੇ। ਕੌਣ ਚਾਹੁੰਦਾ ਕਿ ਪੰਜਾਬ ਦੀ ਜਵਾਨੀ ਸਿਹਤਮੰਦ ਰਹੇ, ਤੰਦਰੁਸਤ ਰਹੇ? ਆਪਣੇ ਘਰੋਂ ਸਰਕਾਰ ਸਰਕਾਰ ਪੈਸਾ ਖਰਚ ਕੇ ਲੋਕਾਂ ਦੀ ਜੋ ਸਿਹਤ ਨੂੰ ਤੰਦਰੁਸਤ ਰੱਖਣ ਦੇ ਲਈ ਟੀਚਰ ਰੱਖ ਰਹੀ ਹੈ ਤੇ ਲੋਕਾਂ ਨੂੰ ਪ੍ਰੇਰਿਤ ਕਰ ਰਹੀ ਹੈ ਕਿ ਜੋ ਕਲਾਸਾਂ ਲਗਾ ਕੇ ਆਪਣੀ ਸਿਹਤ ਨੂੰ ਤੰਦਰੁਸਤ ਬਣਾਇਆ ਜਾ ਸਕੇ ਤੇ ਸਮਾਜ ਨੂੰ ਤੰਦਰੁਸਤ ਸਮਾਜ ਤੇ ਇੱਕ ਨਿਰੋਗ ਸਮਾਜ ਬਣਾਇਆ ਜਾ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ, ਮੈਂ ਯੋਗਾ ਟ੍ਰੇਨਰ ਸੀ ਐਮ ਦੀ ਯੋਗਸ਼ਾਲਾ ਵੱਲੋਂ ਆਈ। ਠੀਕ ਹੈ ਜੀ, ਭਗਵੰਤ ਮਾਨ ਜੀ ਨੇ ਬਹੁਤ ਵਧੀਆ ਪ੍ਰਯੋਗਸ਼ਾਲਾ ਖੋਲ੍ਹੀ ਹੋਈ ਹੈ, ਜਿਹਦੇ ਨਾਲ ਲੋਕਾਂ ਦਾ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ ਹੈ। ਠੀਕ ਹੈ, ਲੋਕ ਬਹੁਤ ਵੱਧ ਚੜ੍ਹ ਕੇ ਆ ਰਹੇ ਨੇ, ਲੋਕ ਨਸ਼ਿਆਂ ਤੋਂ ਮੁਕਤ ਹੋ ਰਹੇ ਨੇ ਜੀ। ਅਤੇ ਅੱਜ ਅੰਤਰਰਾਸ਼ਟਰੀ ਯੋਗ ਦਿਵਸ, ਗਿਆਰ੍ਹਵਾਂ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਜਾ ਰਿਹਾ ਅਤੇ ਬਹੁਤ ਵਧੀਆ ਮਨਾਇਆ ਗਿਆ ਅਤੇ ਬਹੁਤ ਵਧੀਆ ਇਹ ਨੀਤੀ ਚੱਲ ਰਹੀ ਹੈ ਅਤੇ ਅੱਗੇ ਇੱਦਾਂ ਹੀ ਚੱਲਦੀ ਰਹੇ, ਵੱਧ ਚੜ੍ਹ ਕੇ ਚੱਲੇ ਜੀ। ਠੀਕ ਹੈ ਜੀ, ਮੈਂ ਉਹਨਾਂ ਦਾ ਧੰਨਵਾਦ ਕਰਦਾ ਜੀ। ਠੀਕ ਹੈ,
ਕਿੰਨੇ ਟਾਈਮ ਤੋਂ ਮਤਲਬ ਇਹ ਯੋਗਾ ਜੋ ਕਰਾਈ ਜਾ ਰਹੀ ਹੈ?
ਮੈਂ ਡੇਢ ਸਾਲ ਤੋਂ ਲੱਗਿਆ ਹੋਇਆ ਜੀ ਇੱਥੇ, ਡੇਢ ਸਾਲ ਹੋ ਗਿਆ ਮੈਨੂੰ ਤਕਰੀਬਨ। ਮੈਂ ਮਾਰਚ ਲਾਸਟ 'ਚ ਆਇਆ ਸੀਗਾ ਜੀ, ਡੇਢ ਸਾਲ ਹੋ ਗਿਆ ਜੀ ਮੈਨੂੰ ਇੱਥੇ ਆਇਆ ਨੂੰ ਜੀ।
ਔਰ ਜਦੋਂ ਤੁਸੀਂ ਨਵੇਂ ਇੱਥੇ ਸਟਾਰਟ ਕੀਤਾ ਸੀ, ਉਦੋਂ ਤੁਹਾਡੇ ਕੋਲ ਕਿੰਨੇ ਕੁ ਯੋਗਾ ਕਰਨ ਵਾਸਤੇ ਆਏ ਸੀ ਤੇ ਅੱਜ ਹੁਣ ਕਿੰਨੇ ਆਏ?
ਦੇਖੋ ਜੀ, ਇੱਕ ਮੰਥ ਜਦੋਂ ਸਟਾਰਟਿੰਗ 'ਚ ਕੀਤਾ ਜੀ, ਉਦੋਂ ਦਸ ਬਾਰਾਂ ਇੱਕ ਕਲਾਸ 'ਚ, ਠੀਕ ਹੈ, ਉਦੋਂ ਪੰਜ ਕਲਾਸਿਸ ਹੁੰਦੀਆਂ ਸੀਗੀਆਂ ਜੀ। ਹੁਣ ਛੇ ਕਲਾਸਿਸ ਚੱਲ ਰਹੀਆਂ ਨੇ ਟੋਟਲ, ਮਤਲਬ ਸਾਡੀ ਜੋਬ ਦੇ ਅੱਠ ਘੰਟੇ ਬਣਦੇ ਨੇ, ਬਾਕੀ ਵਿੱਚ ਆਉਣ ਜਾਣ ਦਾ ਟਾਈਮ ਹੀ। ਅਤੇ ਹੁਣ ਸਟਰੈਂਥ ਤਕਰੀਬਨ ਡੇਲੀ ਦੇ ਇਸ ਘੱਗੇ 'ਚ ਹੀ ਡੇਲੀ ਦੇ ਇੱਕ ਸੌ ਵੀਹ ਤੋਂ ਡੇਢ ਸੌ ਜਾਣਾ ਡੇਲੀ ਯੋਗ ਕਰ ਰਹੇ, ਠੀਕ ਹੈ, ਜਿਹੜਾ ਮੇਰੇ ਕੋਲ ਡੇਲੀ ਰੂਟੀਨ 'ਚ ਆਉਂਦਾ ਜੀ। ਨਿਊ ਜਨਰੇਸ਼ਨ ਨੂੰ ਮੈਂ ਇਹੀ ਕਹੂੰਗਾ ਜੀ, ਠੀਕ ਹੈ ਜੀ, ਵੀ ਤੁਸੀਂ ਹੈਲਦੀ ਹੋ, ਸਾਰਾ ਕੁਛ ਫਿੱਟ ਹੈ, ਮੈਂ ਮੰਨਦਾ ਜੀ, ਬਟ ਕਈਆਂ ਦਾ ਇਹ ਚੀਜ਼ ਹੁੰਦੀ ਹੈ ਵੀ ਜਿਹੜਾ ਬਿਮਾਰ ਬੰਦਾ ਹੀ ਯੋਗਾ ਕਰਦਾ। ਇਹ ਚੀਜ਼ ਆਪਣਾ ਕਨਸੈਪਟ ਹੈ ਮਾਇੰਡ 'ਚੋਂ ਕੱਢੋ ਜੀ। ਬਿਮਾਰ ਯੋਗਾ ਬੰਦਾ ਯੋਗਾ ਨਹੀਂ ਕਰਦਾ ਜੀ। ਯੋਗਾ ਫਿੱਟ ਰਹਿਣ ਲਈ ਹੈ, ਤੁਹਾਨੂੰ ਹੈਲਦੀ ਰੱਖਣ ਲਈ ਹੈ, ਮੋਟੀਵੇਟ ਕਰਨ ਲਈ, ਹਰ ਚੀਜ਼ ਲਈ ਹੈ। ਇਸ ਲਈ ਹਰੇਕ ਬੰਦੇ ਨੂੰ ਇਹ 'ਚ ਪਾਰਟੀਸਪੇਟ ਕਰਨਾ ਚਾਹੀਦਾ ਜੀ।
ਹਾਂ, ਮੇਰਾ ਨਾਮ ਬਲਜਿੰਦਰ ਸਿੱਧੂ ਹੈ ਜੀ।
ਯੋਗਾ ਡੇ ਮਨਾਇਆ ਗਿਆ ਹੈ।
ਦੇਖੋ ਜੀ, ਜੋ ਅੱਜ ਗਿਆਰ੍ਹਵਾਂ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਜਾ ਰਿਹਾ ਪੂਰੇ ਭਾਰਤ ਦੇ ਵਿੱਚ, ਇਹਦੇ ਲਈ ਸਾਰੇ ਭਾਰਤ ਵਾਸੀਆਂ ਨੂੰ ਮੈਂ ਮਤਲਬ ਕਿ ਵਧਾਈ ਦਿੰਦਾ। ਅਤੇ ਬਾਕੀ ਇਹ ਬਹੁਤ ਹੀ ਇੱਕ ਚੰਗੀ ਸ਼ੁਰੂਆਤ ਹੈਗੀ ਹੈ। ਸ਼ੁਰੂਆਤ ਕੀ, ਕਿਉਂਕਿ ਸਿਆਣਿਆਂ ਨੇ ਕਿਹਾ ਵੀ ਇੱਕ ਤੰਦਰੁਸਤ ਸਰੀਰ ਦੇ ਵਿੱਚ ਇੱਕ ਤੰਦਰੁਸਤ ਮਨ ਹੈ ਜਿਹੜਾ ਵਾਸ ਕਰਦਾ। ਅਤੇ ਜੋ ਹੁਣ ਅੱਜ ਦਾ ਸਮਾਂ ਹੈ, ਕਿਉਂਕਿ ਬਿਮਾਰੀਆਂ ਨਾਲ ਆਪਾਂ ਘਿਰ ਚੁੱਕੇ ਹਾਂ, ਅਤੇ ਹਰ ਇੱਕ ਨੇ ਜੇ ਮਤਲਬ ਕਿ ਬਚਣਾ ਹੈਗਾ ਤਾਂ ਆਪਾਂ ਨੂੰ ਇਹ ਰਸਤਾ ਅਪਣਾਉਣਾ ਪੈਣਾ ਹਰੇਕ ਨੂੰ। ਕਿਉਂਕਿ ਮੈਂ ਤਾਂ ਸਭ ਨੂੰ ਅਪੀਲ ਕਰਾਂਗਾ ਕਿ ਆਪਣਾ ਸਵੇਰ, ਸ਼ਾਮ, ਦੁਪਹਿਰ ਜਦੋਂ ਵੀ ਤੁਹਾਨੂੰ ਟਾਈਮ ਮਿਲਦਾ ਤਾਂ ਜ਼ਿਆਦਾ ਨਹੀਂ ਤਾਂ ਇੱਕ ਘੰਟਾ ਆਪਣੀ ਸਿਹਤ ਲਈ ਕੱਢੋ ਅਤੇ ਯੋਗ ਜ਼ਰੂਰ ਕਰੋ, ਤਾਂ ਕਿ ਆਪਾਂ ਬਿਮਾਰੀਆਂ ਤੋਂ ਬਚ ਸਕੀਏ, ਆਪਣੀ ਮਤਲਬ ਕਿ ਪੈਸੇ ਦੀ ਵੀ ਬੱਚਤ ਹੋਵੇ ਅਤੇ ਆਪਾਂ ਤੰਦਰੁਸਤ ਰਹੀਏ।
ਗਰਾਂਟਾਂ ਕੀ ਆ, ਸਾਡਾ ਟੋਭਾ ਹੈ ਇੱਥੇ, ਉਹਨੂੰ ਇੰਨਾ ਜੀਅ ਕਰਦਾ ਵੀ ਇੱਥੇ ਐਡਾ ਸੋਹਣਾ ਪਾਰਕ ਹੋਵੇ, ਦਰਖਤ ਲੱਗੇ ਹੋਣ ਫੁੱਲਾਂ ਬੂਟਿਆਂ ਵਾਲੇ, ਬੱਚੇ ਖੇਡਦੇ ਹੋਣ, ਲੇਡੀਜ਼ ਸੈਰਾਂ ਕਰਨ। ਅਤੇ ਇਹ ਸੁਪਨਾ ਹੀ ਆ ਇੱਕ ਬਣਿਆ ਹੋਇਆ, ਕਦੇ ਸੁਪਨਾ ਪੂਰਾ ਹੋਊਗਾ। ਹੁਣ ਤਾਂ ਅਸੀਂ ਅੱਗੇ ਅੱਗੇ ਨੇੜੇ ਲੱਗ ਰਹੇ ਹਾਂ, ਪਰ ਜੀਅ ਕਰਦਾ ਵੀ ਕੁਛ ਕਰਕੇ ਜਾਈਏ, ਵੀ ਮੈਂ ਆਪਣੇ ਪਿੰਡ ਨੂੰ ਇਹੋ ਜਿਹਾ ਬਣਾਵਾਂ, ਐਂ ਰੰਗਦਾਰ, ਗਲੀਆਂ ਦੇ ਵਿੱਚ ਦੀ ਲੰਘੋ, ਦਰਖਤ ਲੱਗੇ ਹੋਣ, ਉਹਨਾਂ ਨਾਲ ਉਹੀ ਨੁਹਾਰ ਆ ਜਾਂਦੀ ਹੈ।
ਆਪਣੇ ਘੱਗੇ ਨੂੰ ਵੀ ਵਧੀਆ, ਕਿਉਂਕਿ ਅੱਜ ਯੋਗਾ ਡੇ ਤੇ ਵੀ ਮੈਮ ਦਰਖਤ ਲੱਗੇ ਗਏ ਨੇ, ਗ੍ਰੀਨਰੀ।
ਆ ਦਰਖਤ ਲਾਏ ਨੇ, ਬਹੁਤ ਵਧੀਆ, ਮੈਨੂੰ ਖੁਸ਼ੀ ਹੋਈ ਆ ਇਹ ਦਰਖਤ ਦੇਖ ਕੇ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਇੰਨਾ।
ਕੁਛ ਕਰੀਏ ਕੁਛ ਕਰੀਏ, ਨਸ ਨਸ ਮੇਰੀ ਬੋਲੇ, ਹੋ ਕੁਛ ਕਰੀਏ ਕੁਛ ਕਰੀਏ ਕੁਛ ਕਰੀਏ, ਬਸ ਬਸ ਬੜਾ ਬੋਲੇ, ਅਬ ਕੁਛ ਕਰੀਏ। ਓ ਕੋਈ ਤਾਂ ਚੱਲ ਜਿੱਦ ਫੜੀਏ, ਤੂੰ ਬੇਤਰੀਏ ਜਾਂ ਮਰੀਏ, ਹੋ ਕੋਈ ਤਾਂ ਚੱਲ ਜਿੱਦ ਫੜੀਏ, ਤੂੰ ਬੇਤਰੀਏ ਜਾਂ ਮਰੀਏ। ਚੱਕ ਦੇ ਇੰਡੀਆ, ਚੱਕ ਦੇ ਇੰਡੀਆ, ਚੱਕ ਦੇ ਇੰਡੀਆ।
ਥੋੜਾ ਟਾਈਮ ਇਸੇ ਸਥਿਤੀ 'ਚ ਰਵਾਂਗੇ ਜੀ।
ਇਸ ਯੋਗਾ ਦੇ ਵਿੱਚ ਜੋ ਬਜ਼ੁਰਗ ਲੇਡੀਜ਼ਾਂ ਤੇ ਬੱਚੇ ਤੇ ਜੈਂਟਸ ਵੀ ਯੋਗਸ਼ਾਲਾ ਦੇ ਵਿੱਚ ਦਿਖਾਈ ਦੇ ਰਹੇ ਨੇ।
ਹਾਂਜੀ ਕ੍ਰਿਸ਼ਨ ਸਰ ਜੀ। ਨੂੰ ਐਕਸਹੇਲ ਕਰਦੇ ਹੋਏ ਪਿੱਛੋਂ ਉੱਪਰ ਵੱਲ ਨੂੰ ਲੈ ਕੇ ਆਉਣਾ। ਸਲੋ ਸਲੋ ਕਰੋ ਜੀ, ਫਾਸਟ ਫਾਸਟ ਨਹੀਂ ਕਰਨਾ। ਪ੍ਰੋਪਰਲੀ ਇਨਹੇਲ ਐਂਡ ਐਕਸਹੇਲ ਦੀ ਪ੍ਰਕਿਰਿਆ ਦੇ ਨਾਲ ਕਰਨਾ। ਰਿਲੈਕਸ, ਮੋਢਿਆਂ ਨੂੰ ਸੈਂਟਰ 'ਚ ਹੀ। ਰਿਲੈਕਸ। ਹੁਣ ਇਸ ਤੋਂ ਬਾਅਦ ਆਪਾਂ ਕਰਾਂਗੇ ਜੀ ਵਜਰ ਆਸਣ।
ਤੁਸੀਂ ਦੇਖ ਸਕਦੇ ਹੋ ਘੱਗੇ ਦੇ ਵਿੱਚ ਸਵੇਰੇ ਸ਼ਾਮ ਡੇਲੀ ਹੀ ਜੋ ਯੋਗਾ ਜੋ ਕਰਵਾਈ ਜਾਂਦੀ ਹੈ।
ਰਿਲੈਕਸ। ਅਦਰ ਲੈਗ, ਹੁਣ ਦੂਸਰੀ ਲੱਤ ਨਾਲ ਕਰਾਂਗੇ। ਅਪ ਕਰੋ ਪੈਰ ਨੂੰ, ਸੇਮ ਇਹੀ ਪ੍ਰਕਿਰਿਆ ਕਰਨੀ ਹੈ।
ਹਾਂਜੀ, ਮੇਰਾ ਨਾਮ ਰੁਪਿੰਦਰ ਕੌਰ ਹੈ ਜੀ।
ਚਿੱਟਾ ਕਮੀਜ਼। ਕੋਈ ਨਹੀਂ, ਮੈਂ ਕੋਈ ਨਹੀਂ ਦਿਆਂ, ਅਸੀਂ ਗੱਲ ਕਰ ਲਾਂਗੇ, ਅਸੀਂ ਗੱਲ ਕਰ ਲਾਂਗੇ ਸੋਮਵਾਰ ਨੂੰ, ਅੱਜ ਤਾਂ ਛੁੱਟੀ ਕਰ ਲਈ।
ਸਾਨੂੰ ਬਹੁਤ ਵਧੀਆ ਲੱਗ ਰਿਹਾ ਸੀ, ਇਸ ਡੇ ਲਈ ਇੰਨੇ ਉਤਸ਼ਾਹਿਤ ਸੀ ਕਿਉਂਕਿ ਸਾਨੂੰ ਪੂਰੇ ਦਸ ਮਹੀਨੇ ਹੋ ਗਏ ਨੇ ਕਰਦਿਆਂ ਨੂੰ, ਤੇ ਸਾਰੀ ਟੀਮ ਵੀ ਬਹੁਤ ਜ਼ਿਆਦਾ ਐ ਸੀ ਵੀ ਅਸੀਂ ਦੇਖੀਏ, ਕਿਉਂਕਿ ਪਿਛਲੇ ਸਾਲ ਵੀ ਮਨਾਇਆ ਗਿਆ ਸੀ, ਪਿਛਲੇ ਸਾਲ ਅਸੀਂ ਨਹੀਂ ਸੀ, ਪਰ ਅਸੀਂ ਦਸ ਮਹੀਨਿਆਂ ਤੋਂ ਜੁੜੇ ਹੋਏ ਹਾਂ ਤੇ ਇਸ ਵਾਰ ਮਨਾ ਕੇ ਸਾਨੂੰ ਬਹੁਤ ਵਧੀਆ ਲੱਗ ਰਿਹਾ।
ਹਾਂ ਹਾਂ,
ਹਾਂਜੀ, ਬਹੁਤ ਖੁਸ਼ ਹੋਈ।
ਬਹੁਤ ਬਹੁਤ ਜ਼ਿਆਦਾ, ਪਰ ਐ ਆ ਵੀ ਅਗਲੇ ਸਾਲ ਨੂੰ ਅਸੀਂ ਹੋਰ ਸਟਰੈਂਥ ਵਧਾਈਏ ਤੇ ਹੋਰ ਮਤਲਬ ਕਿ ਫਸਟ ਨੰਬਰ 'ਤੇ ਆਈਏ, ਪਰ ਸੈਕਿੰਡ 'ਤੇ ਵੀ ਅਸੀਂ ਬਹੁਤ ਖੁਸ਼ ਹਾਂ। ਅਸੀਂ ਇਹੀ ਮੋਟੀਵੇਸ਼ਨ ਦੇਣਾ ਚਾਹਾਂਗੇ ਵੀ ਇਹ ਆਪਣੇ ਰੋਜ਼ਗਾਰ ਦੇ ਕੰਮਾਂ ਵਿੱਚੋਂ ਥੋੜ੍ਹਾ ਜਿਹਾ ਸਮਾਂ ਕੱਢ ਕੇ ਆਪਣੇ ਲਈ ਸਮਾਂ ਕੱਢੋ, ਕਿਉਂਕਿ ਜੋ ਯੋਗਾ ਹੈ ਨਾ, ਉਹ ਆਪਾਂ ਨੂੰ ਸਿਰਫ ਐਵੇਂ ਨਹੀਂ ਟੈਨਸ਼ਨਾਂ ਤੋਂ ਦੂਰ ਕਰਦਾ ਏ। ਆਪਾਂ ਦੋ ਘੜੀ ਵਧੀਆ ਮਾਹੌਲ ਵਿੱਚ ਆਉਂਦੇ ਹਾਂ ਅਤੇ ਜਿਹੜਾ ਆਪਣਾ ਬੋਡੀ ਹੈ, ਬੋਡੀ ਜੋ ਚੀਜ਼ ਆਪਣੀ ਮੂਵ ਨਹੀਂ ਕਰਦੀ, ਕਵਰ ਨਹੀਂ ਕਰਦੀ ਹੈਗੀ, ਆਪਾਂ ਰੋਗ ਮੁਕਤ ਹੁੰਦੇ ਹਾਂ। ਇਹ ਚੀਜ਼ ਬਹੁਤ ਵਧੀਆ, ਆਪਾਂ ਯੋਗਾ ਲਈ ਕਹਾਂਗੇ, ਯੋਗਾ ਜ਼ਿੰਦਗੀ ਲਈ ਬਹੁਤ ਜ਼ਰੂਰੀ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਘੱਗਾ ਜੀ।
ਅੱਛਾ, ਅੱਜ ਯੋਗਾ ਡੇ ਨੂੰ ਲੈ ਕੇ ਅੱਜ ਸਪੈਸ਼ਲ ਇੱਥੇ ਮਨਾਇਆ ਵੀ ਗਿਆ, ਔਰ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਯੋਗਾ ਕਰਦੇ ਨੂੰ?
ਸਾਨੂੰ ਸਾਲ ਹੋ ਗਿਆ ਜਦੋਂ ਤੋਂ ਸ਼ੁਰੂ ਹੋਈਆਂ ਨੇ ਕਲਾਸਿਸ ਜੀ।
ਕਿੰਨੇ ਕੁ ਬੈਨੀਫਿਟ ਮਿਲੇ?
ਬਹੁਤ ਵਧੀਆ ਜੀ। ਛੇ ਮਹੀਨੇ ਤਾਂ ਮੈਨੂੰ ਐਵੇਂ ਹੀ ਨਹੀਂ ਪਤਾ ਲੱਗਿਆ ਵੀ ਮੈਨੇ ਇਹ 'ਚ ਇੰਨੀ ਐਨਰਜੀ ਆਈ ਬਾਡੀ 'ਚ, ਵੀ ਸਾਰਾ ਦਿਨ ਇੰਨੀ ਐਨਰਜੀ ਫੀਲ ਕਰਦੀ ਸੀ ਵੀ ਪਤਾ ਹੀ ਨਹੀਂ ਸੀ ਲੱਗਦਾ ਵੀ ਕੰਮ ਕਿਵੇਂ ਬਣੀ ਜਾਂਦਾ ਸੀ, ਘਰ ਦਾ ਵੀ ਸਾਰਾ ਕੁਛ।
ਹਰ ਇੱਕ ਨੂੰ।
ਹੋਵੋ ਤੇ ਅੱਗੇ ਵੱਧ ਕੇ ਆਓ ਜੀ, ਬਹਾਨੇ ਨਾ ਲਾਓ ਜੀ। ਕਲੈਪਿੰਗ ਕਰੋ ਜੀ ਇਹਨਾਂ ਲਈ।
ਵਾਹ ਜੀ ਵਾਹ, ਕਲੈਪ ਕਰ ਦਿਓ ਜੀ।
ਗ੍ਰੀਨ ਸਿਟੀ ਬਣਾਉਣ ਦੇ ਵਿੱਚ ਸਾਡੀ ਨਗਰ ਪੰਚਾਇਤ ਘੱਗਾ ਤੇ ਸਾਡੇ ਹਰਪ੍ਰੀਤ ਸਰ ਦਾ ਸਹਿਯੋਗ ਕਰਾਂਗੇ।
ਸਰ ਦਿਲਪ੍ਰੀਤ ਉਹ।